ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆਏ ਵੇ ਤੇ ਅੱਜ ਕਾਲੇ ਦੇ ਖੇਤਾਂ ਕਿ ਨਹੀਂ ਇਹਦੇ ਕਾਲੇ ਨੇ ਬੀਜਤੀ ਕਣਕ ਸੁਪਰ ਸੀਡਰ ਗਿਆ ਲਾ। ਕਾਲੇ, ਇੰਨੀ ਖਾਲੀ ਜੀ ਕਾਹਤੇ ਪਈ ਡੂੰਗੀ? ਆਹ ਆਹ ਕਿਆ ਚੱਕਰ ਆ ਇਹਦਾ? ਜ਼ਿਆਦਾ ਗੱਡਿਆ ਵਾ ਤਾਂ।
ਇਹਦਾ ਤਾਂ ਮੈਨੂੰ ਐ ਲੱਗਿਆ ਸੁੱਕਾ, ਮੈਂ ਡੂੰਘਾ ਕਰਿਆ ਉਹਦਾ ਅੱਗੇ ਤੇ।
ਅੱਛਾ,
ਹਾਂ, ਪਟਾਈ ਕਰੀ ਡੂੰਗੀ, ਪੋਰ ਉੱਚੇ ਹੋ ਗਏ।
ਲਓ ਮਿਲੋ ਜੀ ਪਹਿਲਾਂ ਕਾਲੇ ਨੂੰ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਅੱਛਾ, ਪਟਾਈ ਡੂੰਗੀ ਕਰਨੇ ਕਰਕੇ ਖਾਲ ਜੀ ਬਣ ਗਈ।
ਆਵੇ ਤਵੀ ਤਵੀ ਪੱਟ ਕੇ ਉਹ ਕਰੀ ਜਾਂਦੇ ਨੇ ਇਹ।
ਠੀਕ ਹੈ ਜੀ।
ਫਿਰ ਜਿੱਥੇ ਤਵੀ ਪੱਟੀ ਵੀ ਹੁੰਦੇ ਉੱਥੇ ਫਿਰ ਉਹਦੀ ਜਿਹੜੀ ਉਹ ਸੁਪਰ ਸੀਡਰ
ਵੀ ਜਿਹੜੀਆਂ ਪੱਤੀਆਂ ਦੀਆਂ ਉਹਦੀਆਂ ਉਹ ਡੂੰਘੀਆਂ ਲਾਈਆਂ ਮੀਂਦੀਆਂ, ਪਿਛਲੇ ਤਵੇ ਥੋੜੇ ਉੱਚੇ ਕਰੇ, ਡੰਡਾ ਕੱਸਿਆ ਵਾ ਤਾਂ।
ਡੰਡਾ ਕਸਿਆ ਪਤਾ ਆਪੇ ਉੱਚੀ ਹੋ ਜਾਣੇ ਉਹ, ਸਮਝ ਗਿਆ ਨਾ।
ਠੀਕ ਠੀਕ ਹੈ ਜੀ।
ਆ ਫਿਰ ਮੈਂ ਕਿਹਾ ਹੇਠਾਂ ਤੇ ਬੜਾ ਮੈਨੂੰ ਐ ਲੱਗੀ, ਪਰ ਗਿੱਲ ਤਾਂ ਬਹੁਤ ਆ ਸਾਰਾ।
ਗਿੱਲ ਬਹੁਤ ਆ ਤਾਂ।
ਹਾਂ, ਪਰ ਸੁੱਕ ਕਰਕੇ ਮੈਂ ਕਿਹਾ ਚੱਲਣ ਦੇ, ਪਟਾਈ ਵਧੀਆ।
ਹੂੰ ਹੂੰ
ਐਂ ਤਾਂ ਦੇਖ ਬਣਿਆ ਵੀ ਇੱਕ ਵਾਰ ਚ ਖੇਤ ਵਧੀਆ ਬਣ ਗਏ।
ਇੱਕ ਵਾਰ ਚ ਫਿਰ ਕਾਲੇ ਫਿਰ ਆਪਣੇ ਦਾ ਫਰਕ ਹੁੰਦਾ, ਕਿਰਾਏ ਵਾਲੇ ਦਾ ਆਪਣੇ ਦਾ ਬਹੁਤ ਫਰਕ।
ਆ ਦੇ ਗੜਾਈ ਵੀ ਕਰ ਗਏ ਰਾਤ। ਮੈਂ ਕਿਹਾ ਮੈਂ ਸਪਰੇਅ ਕਰਾ ਦੇਣੀ, ਮੈਂ ਕਹਿੰਦਾ ਨਹੀਂ, ਤੇ ਗੜਾਈ ਕਰ ਗਏ।
ਅੱਛਾ। ਹਾਂ। ਅੱਛਾ।
ਆ ਦੇਖ ਲੈ,
ਲਓ ਜੀ, ਆ ਸੂਰ ਕਰਕੇ ਗੜਾਈ ਰਾਤ।
ਬੰਨ ਕਣੀ ਦੇਖੀ ਮੇਰੇ ਕਿੰਨੇ ਕਰ ਗਏ। ਮੈਂ ਕਹਿੰਦਾ ਅੱਧੀ ਕਣਕ ਨਹੀਂ ਜੰਮਣੀ ਉੱਥੇ, ਅੱਧੀ ਕਣਕ।
ਅੱਛਾ, ਇਹ ਤਾਂ ਇੰਨਾ। ਅੱਛਾ, ਉਹ ਤਾਂ ਮੈਂ ਇੱਕ ਹੋਰ ਦੇਖਿਆ ਸੂਰ ਜਿੱਥੇ ਨਾ ਜਿਹੜੀ ਸਿਆੜ ਨੂੰ ਮੂੰਹ ਪਾ ਲੈਣਾ।
ਉਹ ਬੰਨ ਕਣੀ ਹਾਲ ਹੋਇਆ ਵਾ ਏ।
ਅੱਛਾ।
ਉਰੇ ਤਾਂ ਇਹ ਐ ਨਾ ਕਦੇ ਉਰੇ ਵੀ ਵੈਸੇ ਮੈਂ ਉਹ ਕਰਾਂ ਵੀ ਪਤਾ ਨਹੀਂ ਕੋਈ ਅਣਜਾਣ ਹੋਣਾ ਤੇਰੇ ਵਰਗਾ।
ਹਾਂ, ਲੜਕੇ ਗਿਆ ਵਾ ਉਰੇ ਕੋਈ।
ਹਾਂ, ਲਿਟ ਕੇ ਨਹੀਂ ਘੁਮਾ ਮੂੰਹ ਤੇ ਤਾਂ ਮਾਰੇ ਪਿਆ। ਦੇਖ ਉਧਰ ਇੱਧਰ ਨੂੰ ਉੱਥੇ ਤਾਂ ਜਿਵੇਂ ਜਿਵੇਂ ਸਿਆੜ ਆ ਉਰੇ ਤੇ ਲੈ ਕੇ ਉਹ ਖਾ ਉਹ ਵੱਟ ਤੱਕ ਇੱਕਣਾ ਹੀ ਫਸਾ ਕੇ ਮੂੰਹ, ਇੱਕਣਾ ਇੱਕਣਾ ਲੰਬੇ ਲੰਬੇ ਸਿਆੜ ਕੱਢੇ ਵੀ ਜਾ ਕੇ ਦੇਖ ਕੇ ਆਈ।
ਹਾਂ। ਅੱਛਾ। ਹਾਂ। ਅੱਛਾ। ਲਓ ਜੀ, ਆ ਵੀ ਖਾਸਾ ਨੁਕਸਾਨ ਕਰਿਆ ਸੂਰਾਂ ਨੇ।
ਉਹ ਤਾਂ ਅੱਧ ਬਰੀਡ ਕਰ ਹੋਰ
ਇਹ ਖਾਣੀ ਅੰਬੀ ਡੋਲਦੇ ਤੇ ਉਰੇ ਵੀ ਦਵੀਆਂ ਹੋਣੇ ਥੱਲੇ, ਕੋਈ ਪਤਾ ਨਹੀਂ।
ਕਿਆ ਪਤਾ, ਹੋਰ ਕਿਆ ਹੈ ਹੈ ਇੰਨੇ ਕੁ ਖੁੰਝੇ ਨੂੰ ਆ ਦੇਖ ਲੈ।
ਹੋਰ ਤਾਂ ਹੁਣ। ਹਾਂ, ਹੈ ਇੰਨੀ ਕੁ ਜਗ੍ਹਾ 'ਚ ਹਲੇ। ਚਲੋ ਪਤਾ ਲੱਗ ਗਿਆ ਉਹਨਾਂ ਨੂੰ, ਹੁਣ ਅੱਜ ਰਾਤ ਨੂੰ ਫੇਰ ਆਉਂਗੇ।
ਹਾਂ, ਉਰੀਓ ਮੈਂ ਨੇੜੇ ਉੱਥੇ ਬਲਵੀਰ ਬਾਈ ਦੇ ਉਹ ਜਵੀ ਕੋਲ ਵੀ ਖੁੰਝੇ 'ਚ ਪੱਟਿਆ ਵਾ।
ਅੱਛਾ।
ਹਾਂ, ਕੱਲ ਦਾ ਮੈਂ ਹਾਲੇ ਕੱਲ ਦੇਖਦਾ ਜਦ ਮੈਂ ਉਹ ਕਰਨ ਆਇਆ ਤੈਨੂੰ ਬੀਜਣ, ਮੈਂ ਸੂਰ ਇੱਥੇ ਵੀ ਆ ਗਏ।
ਠੀਕ ਹੈ। ਹੂੰ। ਅੱਛਾ।
ਐ ਨਹੀਂ ਪਤਾ ਅੱਜ ਮੇਰੇ ਵੀ ਕੰਮ ਕਰ ਜਾਣਾ ਇਹ, ਠੀਕ ਹੈ ਨਾ।
ਹੂੰ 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 ਉਹ ਦਲਵੀਰ ਦੀ ਪੱਟੀ ਵੀ ਦੀ ਗੱਲ, ਦਲਵੀਰ ਦੇ ਉਰੇ ਮੂੰਹ 'ਚ ਮਾਰੇ ਵੇ ਤੇ ਉੱਥੇ ਜਿੱਥੇ ਲਸਣ ਲਾਇਆ ਉਹਨੇ।
ਕਿੱਥੇ ਕਿੰਨਾ ਇਤਨਾ ਹੀ ਲੈ ਕੇ ਲੰਘ ਗਿਆ ਟਰਾਲੀ ਵੀ, ਦੱਸ ਆਹ ਲੱਦ ਲੈ ਗਏ ਉੱਪਰ।
ਖਾਣੇ ਅੰਬ ਦੇ ਕਿਹੜੇ ਸਭ ਜੰਮੇ ਆ।
ਹੋਰ ਕਿਆ ਅੰਬ ਜੰਮ ਪਏ ਆ।
ਲਓ ਜੀ, ਕਿਸੇ ਨੇ ਅੰਬ ਲਿਜਾਣਾ ਹੋਵੇ।
ਮੈਂ ਤਾਂ ਪਹਿਲਾਂ ਵੀ ਕਹਿ ਦਿੱਤਾ ਇੱਕ ਵੀਡੀਓ 'ਚ ਬਾਈ, ਫੇਰ ਕਹਿ ਦਿੰਦਾ ਪੂਰੇ।
ਨਹੀਂ, ਇਹ ਕਾਮਯਾਬ ਹੋ ਸਕਦੇ ਆ। ਲਓ ਜੀ, ਅੰਬਾਂ ਦੇ ਕਿੰਨੇ ਬੂਟੇ ਜੰਮੇ ਵੇ। ਜੇ ਕਿਸੇ ਨੇ ਕੋਈ ਬੂਟਾ ਲਿਜਾਣਾ ਹੋਵੇ ਤਾਂ ਕਾਲੇ ਦਾ ਸੰਪਰਕ।
ਉਹ ਬਰਸਾਤ 'ਚ ਵੀ ਕਿਹਾ ਤਾਂ ਮੈਂ ਤਾਂ ਜਦ ਬਰਸਾਤ ਲੱਗੀ ਸੀ ਜਦੇ।
ਅੱਛਾ, ਕਾਲੇ ਨਾਲ ਸੰਪਰਕ ਕਰ ਸਕਦਾ। ਜਾਣੀ ਅੰਬੀ ਬਹੁਤ ਕੰਮ ਦੀ ਕਾਲੇ ਅੰਬ ਦੀ।
ਹਾਂ, ਕੋਈ ਪੈਸਾ ਨਹੀਂ ਯਾਰ, ਆਪਣੇ ਲੈ ਜਾਓ ਫ੍ਰੀ ਲੈ ਜਾਓ
ਅੱਛਾ, ਫ੍ਰੀ ਹੈ ਜੀ, ਜੇ ਕਿਸੇ ਨੇ ਬੂਟਾ ਲਿਜਾਣਾ ਹੋਵੇ। ਮੈਂ ਤਾਂ ਆਪ ਦੇ ਮੇਰੀ ਸਲਾਹ ਵੀ ਇੱਕ ਬੂਟਾ ਲਾਵਾਂ
ਲਾ ਲੈ, ਮੈਂ ਤਾਂ ਦੇਖ ਹੁਣ ਮੇਰੀ ਤਾਂ ਸਲਾਹ ਤੇ ਮੈਂ ਇਹਨੂੰ ਸਾਫ਼ ਕਰਾਂ।
ਤੇ ਤੈਂ ਕਹੀ ਚੱਕੀ ਮੈਨੂੰ, ਮੈਂ ਤਾਂ ਵੀ ਤੂੰ ਬੂਟੇ ਪੱਟਣਾ ਆ।
ਨਹੀਂ, ਉਹ ਪਾਣੀ ਛੱਡਿਆ ਵਾ, ਮੈਨੂੰ ਐ ਵੀ ਪਾਣੀ ਨਾ ਟੁੱਟੇ। ਉਹ ਦੇਖ ਆਇਆ ਦਿਖਾਵਾਂ ਪਾਣੀ, ਦੇਖ ਕਿਵੇਂ ਪਾਣੀ ਬਹੁਤ ਵਧਿਆ ਵਾ ਮੋਟਰਾਂ ਦਾ।
ਅੱਛਾ, ਗੰਨੇ ਨੂੰ।
ਹਾਂ,
ਲਓ ਜੀ, ਗੰਨੇ ਨੂੰ ਪਾਣੀ। ਮੈਂ ਕਹਿੰਦਾ ਕਣਕ ਨੂੰ
ਕੱਲ ਦਾ ਯਾਰ, ਕੱਲ ਦਾ ਆਟੋਮੈਟਿਕ ਲਾਇਆ ਵਾ ਤਾਂ ਸਵੇਰ ਦਾ, ਜਦ ਜਦ ਬੀਜਣ ਆਏ ਤੇ ਆ ਦੇਖ ਕਿੱਥੇ ਕਿੱਥੇ ਮੂੰਹ ਮਾਰ ਕੇ ਗਿਆ ਵਾ।
ਕੱਲ ਉਹ ਪਰਮਿਟ ਦਾ। ਹੂੰ ਹਾਂ ਹਾਂ, ਅੱਛੀ ਮਾਰਿਆ ਬਾਈ। ਇਹ ਫਿਰ ਆਏ ਮੈਂ ਗੰਨੇ ਕਿੰਨੀ ਦੀ ਹੋਣ ਸ਼ਾਇਦ।
ਇੱਧਰ ਦੇ ਆਏ ਆ, ਐ ਲੰਘ ਵਿੱਚ ਇੱਧਰ ਵੀ ਮੇਰੇ ਗੰਨੇ 'ਚ ਵੀ ਬੜੇ ਹੋਏ ਆ।
ਅੱਛਾ, ਵੱਟਾਂ ਫਿਰ ਕਿਆਰੇ ਬੜੇ ਹੀ ਪਾਤੇ ਹੈ
ਹਾਂ, ਆਪਾਂ ਦਾ ਕਿੱਲੇ ਤੇ ਦੋ ਕਿਆਰੇ।
ਨਾ। ਠੀਕ ਹੈ। ਪੈਪ ਲਾਈਨ ਦਾ ਮੈਂ ਨਾ ਕਣਕ ਨੂੰ ਪਹਿਲਾਂ ਹੀ ਪਾਣੀ ਆ ਹਨਾ?
ਕਿਉਂ ਦੂਆ
ਕਿਉਂ, ਧਾਨਾਂ ਤੇ ਪਹਿਲਾਂ ਹੀ ਦਵਾਈ ਹੈ। ਹਾਂ, ਅੱਛਾ, ਪਿਛਲੀ ਅੱਛਾ ਪਿਛਲੇ ਸਾਲ ਦਵਾ ਦਿੱਤੀ।
ਪਿਛਲੀ ਵਾਰ ਵੀ ਦਵਾਈ ਵੀ ਸੀ।
ਲਓ ਜੀ, ਉਹ ਸਾਡਾ ਘਰ ਆ ਜਾਂਦਾ ਪਰੇ, ਤੇ ਇੱਥੇ ਦੇ ਕਾਲੇ ਦੇ ਖੇਤ ਜਮਾਂ ਹੀ ਨੇੜੇ ਪੈ ਜਾਂਦੇ ਆ।
ਪਾਣੀ ਵਾਧੂ ਆ ਆਪਣੇ ਇਹ ਕਿ ਨਹੀਂ? ਤੂੰ ਇੱਕ ਗੱਲ ਦੇਖ ਲਈ, ਤੂੰ ਜਦ ਇਹਨੂੰ ਛੱਡਣਾ ਨਾ, ਉਹ ਵੀ ਆਪੇ ਭਰ ਜਾਣਾ, ਦੇਖ ਲਈ।
ਹਾਂ, ਕਿਆ ਬਈ?
ਕਿਆਰਾ ਉਹ ਨੱਕਾ ਦਾ ਵੱਢਣੇ, ਪਾਣੀ ਵਾਧੂ ਲਾਈਟ ਆਉਂਦਾ, ਪੂਰਾ ਭਰ ਦਿੰਦਾ ਜਦੇ
ਅੱਛਾ, ਹਾਂ ਹਾਂ, ਇਹ ਤਾਂ ਹੈ। ਉਹ ਹੁਣ ਦੱਸ ਵੀ ਪਾਈਪ ਲਾਈਨ ਦਾ ਨਜ਼ਾਰਾ ਹੈ।
ਪੂਰਾ।
ਨਹੀਂ, ਜੇ ਕੋਲ ਅੱਜ ਪਾਣੀ ਲਾਉਣਾ ਤਾਂ ਪਹਿਲਾਂ ਉਹ ਉੱਥੇ ਤੇ ਦੇਖ ਲਓ ਜੀ, ਉਹ ਮੋਟਰ ਕੋਲ ਤੇ ਇੰਨੀ ਲੰਬੀ ਖਾਲ ਸੀ, ਬਿਪਤਾ ਖੜੀ, ਬੁਖਾਰ ਚੜ ਜਾਂਦਾ ਜੀ ਬੰਦੇ ਨੂੰ।
ਹਾਂ, ਖੁੱਟ ਪਹਿਲਾਂ ਉਹ ਉੱਥੇ ਤੇ ਆ, ਉਹ ਉੱਥੇ ਤੱਕ ਦੀ, ਫਿਰ ਇੱਧਰ ਨੂੰ ਇੰਨੀ ਤੋਂ ਹੇਠਾਂ ਨੂੰ ਦੀ, ਉਹਦਾ ਬਹੁਤ ਖੁੱਲਾ ਉਹ ਤਾਂ।
ਹਾਂ, ਠੀਕ ਹੈ। ਹਾਂ, ਖਾਲ ਵੀ ਕਾਹਦੀ, ਖਾਲਾ ਸੂਤਾ ਹੈਂ, ਫਿਰ ਬੁਖਾਰ ਚੜ ਜਾਂਦਾ ਬੰਦੇ ਨੂੰ।
ਕਿਉਂ ਆਹ ਖੇਤ ਉੱਚਾ ਦਾ ਨਾ, ਆਹ ਖੇਤ ਉੱਚਾ ਦਾ
ਹਾਂ, ਸਵਾਰਨ ਲੱਗੇ ਪਾਣੀ ਬਾਈ ਵਾਕਈ ਫਰਕ ਹੈ ਯਾਰ।
ਹੈ।
ਖਾਨੇ ਮੋਟਰਾਂ ਖੜੀਆਂ ਕਰਕੇ ਪਾਣੀ ਬਹੁਤ ਵਧੀਆ ਪੇਰਾ।
ਓਏ ਆ ਹੁਣ ਮੜਾ ਜਿਹਾ ਪਤਾ ਨਹੀਂ ਤਾਂ ਹੋਰ ਆਲੇ ਦੁਆਲੇ ਚੱਲ ਪਈਆਂ।
ਹਾਂ,
ਇਹ ਹੁਣ ਮੜਾ ਜਦ ਮੈਂ ਚਲਾਈ ਉਹਦੀ ਪਹਿਲਾਂ, ਜਦ ਤੂੰ ਦੇਖਦਾ ਜਦ ਤਾਂ ਮੈਨੂੰ ਐਂ ਤਾਂ ਵੀ ਇਹਦੇ ਮਿੱਟੀ ਲਾਵਾਂ ਮਾੜੀ ਮਾੜੀ ਉੱਪਰ,
ਅੱਛਾ, ਹੂੰ ਹੂੰ ਹੂੰ, ਠੀਕ ਠੀਕ ਹੈ। ਮੈਂ ਕਰਾ ਦੇ ਤਸੱਲੀ ਕਰਨੇ ਦੀ ਐਨ
ਇਹਦਾ ਉੱਪਰ ਨੂੰ ਆ ਰਿਹਾ ਹਨਾ।
ਮਾੜੀ ਲਾ ਦੇ ਮਿੱਟੀ ਫਿਰ ਵੀ ਹੁੰਦੀ ਜਮਾ।
ਰਹਿਣ ਦੇ ਕਿਤੇ ਨਹੀਂ।
ਅੱਛਾ,
ਉਹ ਯਾਰ ਕੱਲ ਸਾਨੂੰ ਐਂ ਦਾ ਵੀ ਲੈ ਪਾਵਰ ਆਊਗੀ ਪੂਰੀ, ਬੀਜ ਰਹੇ ਆ ਸਾਰੀ ਦਿਹਾੜੀ, ਮਾੜਾ ਮੋਟਾ ਕਿਤੇ ਲੀਕ ਹੋਇਆ, ਹਾਂ ਉਹ ਵੀ ਉੱਥੇ ਆਪਾਂ ਜਦੇ ਬੰਦ ਕਰ ਦੂੰਗੇ।
ਹਾਂ, ਠੀਕ ਹੈ। ਹਾਂ ਵੀ ਕੋ ਉਹ ਉਹ ਕਹਾਂ ਵੀ ਲਿਖਿਆ ਲੱਗਦਾ ਮੈਨੂੰ।
ਕੱਲ ਪਾਵਰ ਨਹੀਂ ਆਈ, ਉਹਦੇ ਪਹਿਲਾਂ ਮੈਂ ਤਾਂ ਨਹੀਂ ਛੱਡਿਆ ਵੀ ਥੋੜਾ ਬਜਾਈ ਤੇ ਵੀ ਔਖਾ ਹੋ ਜਾਂਦਾ ਫਿਰ।
ਠੀਕ ਠੀਕ ਹੈ। ਕੱਲ ਪਾਈ ਨਹੀਂ ਵੀ ਗਿੱਲਾ ਨਾ ਹੋ ਜਾਵੇ। ਹਾਂ ਹਾਂ,
ਪਹਿਲਾਂ ਪਹਿਲਾਂ ਉਹੀ ਨਹੀਂ ਚੱਕੀ ਦੀ ਉਹਨਾਂ ਨੇ ਪਰਾਲੀ।
ਠੀਕ ਠੀਕ ਹੈ।
ਮੈਂ ਕਿਹਾ ਪਰਾਲੀ ਦੇ ਵਿੱਚ ਤਾਂ ਜਮਾਂ ਹੀ ਨਹੀਂ ਪਤਾ ਲੱਗਣਾ ਵੀ ਕਿੱਥੇ।
ਨਾ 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 ਨਾ, ਫੇਰ ਨਹੀਂ ਪਤਾ ਲੱਗਦਾ।
ਹਾਲੇ ਹੁਣ ਤਾਂ ਫੇਰ ਵੀ ਪਤਾ ਲੱਗ ਜਾਂਦਾ।
ਹੂੰ ਹੂੰ। ਆਹ ਗੰਨਾ ਦਾ ਮੇਰਾ ਪਹਿਲਾਂ ਜੰਮਿਆ ਵਾ ਇਹ ਆਹ।
ਕਿਹੜਾ ਉਹ ਉਹ ਪਹਿਲੇ ਗੰਨੇ ਦਾ
ਹਾਂ, ਪਹਿਲੇ ਗੰਨੇ ਤਾਂ ਹੀ ਲੈਦੀ ਖੜਾ, ਦੇਖ ਲੈ ਦੂਆ ਗੰਨਾ ਚ ਮੰਦਰਾ ਏ। ਆਹ ਗੰਨਾ ਦੇਖ ਲਓ ਜੀ ਕਿਵੇਂ ਖੜਾ, ਤੀਏ ਸਾਲ ਦਾ ਮੁੰਡਾ ਨਾਲ ਇਹ।
ਉਹ ਦੇਖ ਲੈ ਕਿਵੇਂ ਹੈ। ਤੀਏ ਸਾਲ ਦਾ ਯਾਰ, ਤੀਏ ਸਾਲ ਦਾ ਤੈਨੂੰ ਜਸਵੰਤ ਵੀਰ ਦਾ ਦਿਖਾਵਾਂ ਤੇ ਗੰਨਾ
ਫੇਰ ਕੱਲ ਪਤਾ ਕਿਆ ਗੱਲ ਹੈ, ਫੁੱਟੀ ਤਾਂ ਜਾਂਦਾ ਗੰਨਾ ਤੀਏ ਸਾਲ ਨੂੰ ਬਥੇਰਾ, ਪਰ ਬਰੀਕ ਰਹਿ ਹੁੰਦਾ ਫਿਰ।
ਉਹ ਬਰੀਕ ਆਨੂੰ ਲੈ
ਹਾਂ, ਅੱਛਾ, ਇਹੀ ਬੀਜ।
ਅਠਾਰਾਂ ਬੀਜ ਹੈ ਉਹਦਾ, ਪਤਾ ਨਹੀਂ
ਅੱਛਾ, ਨਾ ਅਠਾਰਾਂ ਦਾ ਹੋ ਜਾਂਦਾ ਤੀਏ ਸਾਲ ਨੂੰ। ਅਸੀਂ ਉਹ
ਇਹ ਵੀ ਵਾਧੂ ਹੁੰਦਾ।
ਅਸੀਂ ਉਹ ਖੇਤ ਮਾਂ ਤੀਏ ਸਾਲ ਨੂੰ ਵੀ ਰੱਖ ਕੇ ਦੇਖ ਲਿਆ, ਬਹੁਤ ਵਧੀਆ ਹੋ ਗਿਆ ਦਾ।
ਯਾਰ ਜਸਵੰਤ ਵੀਰ ਦੇ ਮੈਂ ਨਹੀਂ ਕਹਿੰਦਾ ਵੀ ਇੱਕ ਹੋਰ ਦੇਖ ਤੂੰ, ਉਹਨੇ ਗੰਨਾ ਘੜਿਆ, ਵਿੱਚੇ ਪਰਾਲੀ ਜਿਸ ਤਰ੍ਹਾਂ ਪਈ ਆ ਉੱਕਣੇ ਪਈ ਰਹੀ, ਪਾਣੀ ਪੂਣੀ ਲਾ ਤਾ ਇੱਕਣੇ।
ਹੂੰ ਹੂੰ ਠੀਕ ਹੈ। ਅੱਛਾ, ਹਾਂ ਹਾਂ।
ਫਿਰ ਉਹਦੀ ਸਲਾਹ ਤੇ ਵੀ ਮੈਂ ਉਹ ਕਰ ਦੇਵਾਂ ਵੀ ਇਹਨੂੰ ਗੜਾਈ ਕਰਾ ਦੇਵਾਂ।
ਅੱਛਾ, ਪੱਤੀ ਪਈ ਰਹੀ ਵਿੱਚੇ।
ਹਾਂ, ਉਹਨੇ ਗੜਾਈ ਨਹੀਂ ਕਰਾਈ, ਉਹਨੇ ਸਪਰੇਅ ਕਰਾਤੀ।
ਠੀਕ ਹੈ।
ਉਹ ਬਾਈ ਗੰਨਾ ਹੋਇਆ ਕੁਛ, ਮੈਂ ਕਹਿੰਦਾ ਤਿੰਨ ਪਰਚੀਆਂ ਪੂਰੀਆਂ ਉਹਦੀਆਂ,
ਅੱਛਾ, ਫੇਰ
ਨਾਲੇ ਇੱਕ ਵਾਰ ਰੇਹ ਪਾਇਆ,
ਹੂੰ ਹੂੰ ਹੂੰ।
ਲੋਟ ਆ ਗਿਆ।
ਲਓ ਜੀ, ਆ ਲੱਗਿਆ ਮਾੜਾ ਮਾੜਾ ਲੀਕ ਕਰਨ। ਔਰ ਹੈ ਵੀ ਸੁੱਕ ਜੀ ਆ ਮਾੜੀ ਜੀ ਖੇਤ ਨੂੰ, ਚੱਲ ਵਧੀਆ ਸਲਾਬਾ ਜਿਹਾ ਹੋ ਜੂ। ਆ ਨੱਕਾ ਏ, ਤਾਂ ਹੀ ਆਇਆ ਪਾਣੀ।
ਤਾਂ ਹੀ ਆਇਆ ਪਾਣੀ।
ਹਾਂ, ਇਹ ਨੱਕਾ ਏ ਜੀ।
ਮੈਂ ਕਹੀ ਤਾਂ ਹੀ ਰੋਟੀ ਖਾ ਕੇ ਕਹੀ ਤਾਂ ਹੀ ਚੱਕ ਕੇ ਲਿਆ ਵੀ ਰੋਟੀ ਖਾ ਕੇ ਚਲਾਉਣ ਜੋਗਾ ਹੋ ਜੂਗਾ।
ਠੀਕ ਹੈ। ਹਾਂ ਹਾਂ ਹਾਂ, ਹੁਣ ਲਾ ਮਿੱਟੀ ਉਰੇ ਖੇਤ ਮੈਂ ਚੱਕ ਕੇ ਲਾ ਲਾ ਮਾੜੀ ਮਾੜੀ ਉੱਪਰ ਤੇ ਆਏ।
ਪੂਰੇ ਕਿਹੜਾ ਕਣਕ ਹੈ ਵਿਚਾਲੇ।
ਹੂੰ, ਠੀਕ ਹੈ ਜੀ। ਲਓ ਜੀ, ਕਾਲਾ ਕਹਿੰਦਾ ਸਪਰੇਅ ਕਰਨ ਵਾਲਾ ਵੀ ਆ ਰਿਹਾ ਕੀੜਾ ਜਿਹਾ, ਕਹਿੰਦਾ ਚਬੱਚਾ ਭਰ ਲਵਾਂ ਜਦ ਨੂੰ, ਵੀ ਕਿਆ ਪਤਾ ਹੁੰਦਾ ਲਾਈਟ ਦਾ, ਐਂ ਵੀ ਜੇ ਪਾਣੀ ਨੇੜੇ ਹੋਵੇ ਤੇ ਕੰਮ ਸੌਖਾ ਰਹਿੰਦਾ। ਕਿਆ ਹੋ ਗਿਆ, ਜਿੰਦੇ ਅੜ ਗਿਆ? ਇੱਟ ਮਾਰ ਜਾ ਕੇ ਇਹਦੇ ਪਰ,
ਹਾਂ,
ਇੱਟ ਮਾਰ ਜਾ ਕੇ,
ਉਹ ਕਹਿੰਦਾ ਮੈਂ ਚਲਾਈ ਯਾਰ,
ਇੱਟ ਮਾਰ ਚੱਬ।
ਇਹੀ ਹੈ ਯਾਰ,
ਲੈ ਭਾਈ, ਲੰਗਰ ਚੱਲਦਾ ਗੁਰਦੁਆਰੇ।
ਲੰਗਰੇ ਦੇਖਦੇ ਰਹੇ ਕਰੋ।
ਹਾਂ,
ਇਹ ਕਿਆ ਗੱਲ ਹੋ ਗਈ ਯਾਰ, ਇਹਨੂੰ
ਆਏ ਮਾੜਾ ਜਿਹਾ ਅੰਦਰ ਨੂੰ ਦੱਬ ਕੇ ਫੇਰ ਖੋਲ।
ਖੋਲ ਲਿਆ।
ਹਾਂ, ਦੱਬ ਕੇ ਮਾੜਾ ਜਿਹਾ। ਹਾਂ, ਹੁਣ ਜਾ ਚਾਬੀ।
ਮੈਂ ਪਹਿਲਾਂ ਚਲਾਈ, ਜਿੰਦਾ ਲਾ ਕੇ ਗਿਆ।
ਪੁੱਠਾ ਨਹੀਂ ਲਾਤਾ?
ਲੈ
ਨਹੀਂ, ਮੈਂ ਦੇਖਾ ਖੋਲ ਕੇ। ਨਹੀਂ, ਮੈਂ ਦੇਖਾ ਖੋਲ ਕੇ।
ਉਹ ਤੂੰ ਦੇਖ ਲੈ, ਜੇ ਕਾਰੀਗਰ ਹੋਊਗਾ ਜੇ ਖੋਲਤੇ ਤਾਂ।
ਰਹਿਣ ਦੇ। ਚੱਕਰ ਕਿਆ ਪਏਗਾ ਬਿੰਦਰ ਯਾਰ? ਕੋਈ ਗਰਾਰੀ ਗਲਤ ਚੜ ਗਈ ਇਹਦੀ ਨਾ।
ਹੂੰ
ਹੈਂ, ਲੈ ਫੜ।
ਇਹਨੂੰ ਤੋੜਨੇ ਪੈਣਾ ਹੁਣ। ਹੈ ਵੀ
ਚੱਕਰ ਕਿਆ ਪਿਆ ਯਾਰ? ਹੁਣ
ਇਹਨੂੰ ਤੋੜਨੇ ਪੈਣਾ ਏ।
ਹੁਣ ਤਾਂ ਹਲੇ ਮੈਂ ਉਹ ਕਰਕੇ ਗਿਆ,
ਤੇ ਤੇ ਫਿਰ ਉਹ ਮਾੜਾ ਮੋਟਾ ਪੁੱਠਾ ਹੀ ਘੁੰਮ ਗਿਆ, ਗੇੜਾ ਵੱਧ ਆ ਗਿਆ।
ਗੇੜਾ ਵੱਧ ਲੱਗ ਗਿਆ।
ਇੱਥੇ ਰਾ ਖੁੱਲ ਗਿਆ, ਮੇਰੇ ਹੱਥ ਲੱਗੇ ਤੇ ਤਾਂ ਖੁੱਲ ਗਿਆ।
ਉਹ ਬਿੰਦਰ ਜੀ ਐ ਖੋਲਣ ਲੱਗ ਗਏ ਇਹ, ਬਸ ਫਿਰ ਜਣਾ ਖਣਾ ਨਹੀਂ ਖੋਲ ਲੂਗਾ।
ਅੱਛਾ ਹਾਂ, ਇਹ ਤਾਂ ਹੈ।
ਹੈਂ,
ਠੀਕ ਹੈ ਜੀ,
ਮੋਟਰ ਬੰਦ ਕਰ ਇੱਕ ਵਾਰ
ਖੋਲ ਦੇ ਢੱਕਣ।
ਲਾ ਦੇ।
ਪਿਆ ਪਾਣੀ ਫਰਕ ਹੈ ਨਾ?
ਹੈਂ,
ਮੈਂ ਪਾਣੀ ਨੂੰ ਫਰਕ ਪਿਆ ਭਾਈ।
ਉਹਦਾ ਮੂੰਹ ਬਹੁਤ ਬੜਾ ਏ। ਆਦਾ ਉੱਧਰ ਜਾ ਰਿਹਾ ਹੁਣ, ਅੱਧਾ ਪਾਣੀ ਇੱਧਰ ਗਿਆ।
ਅੱਛਾ ਹਾਂ, ਇਹ ਵੀ ਹੈ। ਉਹਦਾ ਗੇਟ ਬਾਹਰ ਜਾਈਦਾ ਫਿਰ, ਪਰ ਗੇਟ ਵਾਲ ਦਾ ਜੇ ਢੱਕਣ ਹੈਗਾ ਮੂਹਰੇ, ਜੇ ਗੇਟ ਵਾਲ ਬਾਅਦ ਵਿੱਚ ਢੱਕਣ ਦੀ ਲੋੜ ਨਹੀਂ ਬਾਬੇ ਮੂਹਰੇ ਹਨਾ। ਸੱਤ ਅੱਠ ਸੌ ਰੁਪਏ ਦਾ ਗੇਟ ਵਾਲ ਹੈ, ਉਹ ਲਵਾ ਦੇ।
ਇਹ ਕਿਆ ਕਹਿੰਦਾ ਇਹ ਵੀ ਇੰਨੇ ਨਾਲ ਟੱਕਣ
ਜੇ ਗੇਟ ਵਾਲ ਹੁੰਦਾ, ਜੇ ਗੇਟ ਵਾਲ ਹੁੰਦਾ ਮੋਟਰ ਬੰਦ ਕਰਨ ਦੀ ਲੋੜ ਨਾ ਪੈਂਦੀ, ਸਿਰਫ ਗੇਟ ਵਾਲ ਐਂ ਘੁਮਾਉਣਾ ਹੀ ਹੈ।
ਯਾ
ਹਾਂ, ਹੁਣੇ ਲਾ ਕੇ ਦਿਖਾ ਦੇ, ਚੱਲਦੀ ਮਾਂ
ਇਹ ਲਾ ਤਿਆ।
ਲਾ ਦੀ ਯਾਰ,
ਅੱਛਾ, ਜੇ ਲਾ ਤਿਆ ਦੱਸ ਦੱਸ ਖੋਲ
ਫਿਰ ਤੈਨੂੰ ਮੰਨ ਜੂੰਗਾ। ਫਿਰ ਅਸੀਂ ਵੀ ਗੇਟ ਵਾਲ ਖੋਲ ਦੂੰਗੇ ਭਾਈ ਜੇ ਲੱਗ ਗਿਆ, ਫਿਰ ਅਸੀਂ ਵੀ ਗੇਟ ਵਾਲ ਖੋਲ ਦੂੰਗੇ ਆਪਣੇ ਜੇ ਤਾਂ ਲਾਤਾ।
ਖੋਲ ਦੀ ਇੰਨਾ ਦੇਖ ਲਈ, ਖੋਲ ਦੀ ਦੇਖ ਲਈ, ਖੋਲ ਦੀ।
ਹਾਂ ਨਾ ਨਾ, ਜੇ ਤਾਂ ਲਾਤਾ ਫਿਰ ਅਸੀਂ ਗੇਟ ਵਾਲ ਖੋਲ ਦੂੰਗੇ। ਹਾਂ ਇਹ ਹਾਲ ਹੈ ਜੀ ਕਾਲੇ ਦਾ।
ਨਹੀਂ ਬੰਦ ਤਾਂ ਹੋ ਜਾਂਦਾ ਹੈ,
ਜੇ ਹੁਣ ਦੱਸ, ਜੇ ਹੁਣ ਗੇਟ ਵਾਲ ਹੁੰਦਾ।
ਪਰ ਇੱਧਰ ਵਾਲਾ ਨਹੀਂ ਹੁੰਦਾ, ਇੱਧਰ ਵਾਲੇ ਹੋ ਜਾਂਦੇ ਆ।
ਅੱਛਾ,
ਇੱਧਰ ਪਾਣੀ ਵੱਧਦਾ ਚਲੇ ਜਾਂਦਾ ਨਾ।
ਮੈਂ ਕਰਦਾ ਮੰਨਦਾ ਗਿੱਲੇ ਹੱਥ ਹੈ,
ਬੜਾ ਯਾਰ ਉਹ ਗਿੱਲਾ ਹੋ ਗਿਆ ਮੈਂ ਤਾਂ।
ਕੋਈ ਗਿੱਲਾ ਹੋਣਾ ਹੀ ਹੈ।
ਉਹ ਇੱਧਰ ਖੁੱਲਾ ਤਾਂ ਜਦ ਹੋ ਜਾਂਦਾ ਹੈ, ਹੁਣ ਉਹ ਉੱਪਰ ਨੂੰ ਜਾ ਰਿਹਾ ਨਾ, ਉੱਧਰ ਜ਼ੋਰ ਲੱਗਦਾ।
ਅੱਛਾ, ਠੀਕ ਹੈ ਜੀ। ਗੇਟ ਵਾਲ ਨੂੰ ਜ਼ੋਰ ਦਾ ਮਤਲਬ ਹੀ ਨਹੀਂ ਕੋਈ।
ਪਤਾ ਉੱਧਰ ਪਤਾ ਕਿਆ ਹੈ, ਐ ਰੱਖ ਲੈਣਾ ਨਾ, ਫਿਰ ਪਾਣੀ ਰੁਕ ਜਾਂਦਾ, ਪਾਣੀ ਉੱਧਰ ਵੱਜ ਜਾਂਦਾ ਹੈ, ਫਿਰ ਆਰਾਮ ਤੇ ਲਾ ਜਾਂਦਾ ਇਹ।
ਹਾਂ, ਠੀਕ ਹੈ। ਫਿਰ ਉਹੀ ਕਹਿੰਦਾ ਵੀ ਗੇਟ ਵਾਲ ਨੂੰ ਕੋਈ ਫਰਕ ਹੀ ਨਹੀਂ ਹੈਗਾ ਫਿਰ।
ਉਹ ਕਿਆ ਫਾਇਦਾ
ਹੂੰ, ਚਲੋ ਠੀਕ ਹੈ ਜੀ, ਮੇਰੀ ਵੀਡੀਓ ਇੱਥੇ ਤੱਕ ਦੀ।
ਆਹ ਠੀਕ ਹੈ।
ਮੇਰੀ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।
ਪਤਾ ਕਿਆ ਹੁੰਦਾ ਮੇਰੇ ਇੱਕ ਹੋਰ ਚੱਕਰ ਵੀ ਹੈ, ਗੇਟ ਬਾਹਰ ਹੋਵੇ ਆਪਾਂ ਨੂੰ ਐ ਵੀ ਇੱਧਰ ਖੋਲਿਆ ਵਾ, ਕੋਈ ਆਂਦਾ ਜਾਂਦਾ ਬੰਦ ਕਰ ਦੇਵੇ, ਸਾਨੂੰ ਐ ਵੀ ਇਹ ਵੀ ਖੁੱਲ੍ਹਾ, ਬਾਕੀ ਢੱਕਣ ਪੱਟ ਕੇ ਮਾਰਨੇ ਨੇ ਫਿਰ।
ਹਾਂਜੀ। ਹੂੰ ਅੱਛਾ, ਠੀਕ ਹੈ ਜੀ। ਨਾ ਜਾਂ ਮੋਟਰ ਚਲਾਉਣੀ ਆਪਾਂ ਗੇਟ ਬਾਅਦ ਦੇਖ ਲੈਣਾ।
ਵੀਰੇ ਕਈ ਵਾਰ ਤੂੰ ਆਟੋਮੈਟਿਕ ਲਾ ਕੇ ਆਪਾਂ ਚਲੇ ਜਾਂਦੇ ਹੁਣ,
ਅੱਛਾ,
ਸਮਝ ਗਿਆ ਵੀ ਇੱਧਰ ਨੂੰ ਚੱਲ ਜੂਗੀ, ਕੋਈ ਬੰਦ ਕਰ ਦੇਵੇ ਤੇਰੇ ਵਰਗਾ ਸ਼ਰਾਰਤੀ ਆਦਤ ਹੁੰਦੀ ਹੈ ਤੇਰੇ ਵਰਗੇ ਨੂੰ।
ਠੀਕ ਹੈ ਜੀ। ਹਾਂ, ਇਹ ਤਾਂ ਹੈ। ਹਾਂ, ਚਲੋ ਠੀਕ ਹੈ ਜੀ।
ਤਾਂ ਮੈਨੂੰ ਭਿਉਣਾ ਤਾਂ ਭਿਉਂ ਤਿਆ।
ਮੇਰੀ ਵੀਡੀਓ ਸਬਸਕ੍ਰਾਈਬ ਵੀ ਕਰਿਓ। ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ ਬਾਈ, ਮੈਨੂੰ ਭਿਉਣਾ ਤਾਂ ਇਹਨੇ ਭਿਉਂ ਤਿਆ।
ਤੇਰੇ ਲੱਛਣ ਆਵੇ ਦੇ ਭੇਜਣੇ ਵਾਲੇ। ਹੁਣ ਸੁੱਕ ਜਾ ਉਰੇ, ਹੁਣ ਸੁੱਕੂਗਾ ਜੀ ਕਾਲਾ ਪੈ ਕੇ। ਇਹ ਗਿੱਲਾ ਹੋ ਗਿਆ। ਕੱਪੜੇ ਖੋਲ ਕੇ ਖੋਲ ਕੇ ਫੜ ਸੁੱਕਣੀ ਪਾ ਦੇ।
ਚਲੋ ਲੱਕੜੀਆਂ ਛੱਡ ਗਈ ਉੱਥੇ ਆ ਜਾ।
ਠੀਕ ਹੈ, ਚਲੋ।